ਜੀ, ਸਾਰੇ ਠੀਕ ਠਾਕ ਨੇ। ਉਹਨਾਂ ਨੇ ਤਾਂ ਮੇਰਾ ਪੂਰਾ ਮਾਣ ਤਾਨ ਕਰਿਆ।
ਅੱਛਾ, ਤਾਂ ਹੀ ਬਾਹਲੀ ਖੁਸ਼ ਜੀ ਐ। ਇਹੋ ਜਿਹਾ ਕੀ ਕਰਤਾ ਉਹਨਾਂ ਨੇ? ਜੇ ਘੰਟਾ ਦੋ ਘੰਟੇ ਹੋਰ ਨਾ ਆਉਂਦੀ, ਫਿਰ ਮੈਥੋਂ ਮਾਨ ਤਾਨ ਕਰਾਉਂਦੀ।
ਲੈ, ਆ ਦੇਖ ਤਾਂ ਸਹੀ, ਆ ਕਿੰਨੇ ਸੂਟ ਦੇ ਦੇ ਮੇਰੀ ਮਾਂ ਨੇ ਮੈਨੂੰ। ਆ ਬਿਸਕੁਟਾਂ ਦਾ ਪੀਪਾ ਦੇਤਾ।
ਹਾਂ।
ਤੇ ਜਵਾਕਾਂ ਦੇ ਸੂਟ ਲਾਤੇ।
ਹਾਂ।
ਨਾਲ 1500 ਰੁਪਇਆ ਦੇਤਾ।
ਹਾਂ।
ਤੇ ਤੇਰਾ ਕੁੜਤਾ ਪਜਾਮਾ ਵੀ ਲਾਤਾ।
ਉਹ ਬੱਸ ਕਰ, ਬੱਸ ਕਰ, ਐਵੇਂ ਖਲਾਰੇ ਪਾ ਕੇ ਬਹਿ ਜਾਨੀ ਐ। ਐਵੇਂ ਤੰਗ ਨਾ ਕਰਿਆ ਕਰ ਉਹਨੂੰ ਜਾ ਕੇ। ਉਹ ਵੀ ਆਪਣੇ ਵਰਗੇ ਐ, ਪਤਾ ਨਹੀਂ ਕਿਵੇਂ ਟਾਈਮ ਪਾਸ ਕਰਦਾ ਅਗਲਾ। ਬਾਹਲਾ ਲਾਲਚ ਨਹੀਂ ਕਰੀਦਾ ਹੁੰਦਾ।
ਮੈਂ ਲਾਲਚ ਜੀ ਕਾਹਦਾ ਕਰਦੀ ਆ? ਮੇਰੀ ਮਾਂ ਨੇ ਆਪ ਹੀ ਸਮਾਨ ਦਿੱਤਾ ਸਾਰਾ।
ਉਹ ਗੱਲ ਤਾਂ ਤੇਰੀ ਠੀਕ ਐ, ਮਾਂ ਤਾਂ ਆਪਦੀ ਧੀ ਨੂੰ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਦੀ ਐ। ਤਾਂ ਹੀ ਤਾਂ ਕਿਸੇ ਨੇ ਸੱਚ ਹੀ ਆਖਿਆ ਕਿ ਪੇਕੇ ਹੁੰਦੇ ਮਾਵਾਂ ਨਾਲ।